ਕੱਲ੍ਹ ਅਸੀਂ ਬਠਿੰਡੇ ਗਏ ਸੀ ਕੰਮ ਧੰਦੇ ਕੋਈ, ਤੇ ਉਹ ਕੰਮ ਧੰਦਾ ਕਰਕੇ ਅਸੀਂ ਕਿਹਾ ਜਰਾ ਕਿ ਚੱਲ ਚਾਹ ਪੀਂਦੇ ਹਾਂ। ਅਸੀਂ ਚਾਹ ਪਾਣੀ ਪੀਣ ਗਏ ਤਾਂ ਉਹ ਜੀਪ ਚਲਾਉਣ ਲੱਗ ਗਿਆ, ਮੈਂ ਪਾਸੇ ਬਹਿ ਗਿਆ। ਹੋਇਆ ਕੀ, ਤੇ ਉਹ ਜੀਪ ਬੈਠਣ ਵੇਲੇ ਉਹਨੇ ਮੋਬਾਈਲ ਜਾਂਦੇ ਨੇ ਮੋਬਾਈਲ ਕੋ ਮੋਬਾਈਲ ਆ ਗਿਆ ਤੇ ਮੋਬਾਈਲ ਕੱਢਿਆ ਉਹਨੇ। ਸੁਣ ਕੇ ਮੋਬਾਈਲ ਪਾਉਣ ਵੇਲੇ ਉਹ ਜੇਬ 'ਚ ਪਿਆ ਨੀ ਗੀਝੇ 'ਚ, ਤੇ ਮੋਬਾਈਲ ਡਿੱਗ ਪਿਆ ਪਾਸੇ। ਜਿੱਥੇ ਅਸੀਂ ਚਾਹ ਪੀਣ ਗਏ ਸੀ ਤੇ ਉੱਥੇ ਜੋ ਮਾਰਿਆ ਹੱਥ ਗੀਝੇ 'ਚ ਕਿ ਮੋਬਾਈਲ ਕਿੱਥੇ ਮੇਰਾ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਜਾ ਗੱਡੀ ਦੇਖ ਕੇ ਭੱਜ ਕੇ ਜਾ। ਮੈਂ ਗੱਡੀ 'ਚ ਗਿਆ, ਥੋੜ੍ਹੀ ਵਾਟ ਗੱਡੀ ਖੜ੍ਹੀ ਸੀ। ਹੁਣ ਜੇ ਗੱਡੀ 'ਚ ਮੋਬਾਈਲ ਹੋਵੇ ਤਾਂ ਫੇਰ ਹੀ ਇੱਥੇ ਆਵੇ, ਮੋਬਾਈਲ ਤਾਂ ਰਾਹ 'ਚ ਡਿੱਗ ਪਿਆ। ਚਲੋ ਜੀ, ਗੱਡੀ 'ਚ ਬੰਦਾ ਹੁੰਦਾ ਵੀ ਸੀਟ ਥੱਲੇ ਵੇਖ ਲਓ, ਇੱਧਰ ਵੇਖ ਲਓ, ਇੱਧਰ ਵੇਖ ਲਓ, ਵੇਖੀ ਕਿ ਨਹੀਂ ਮਿਲਿਆ। ਤੇ ਮੈਨੂੰ ਉਹ ਘੰਟੀ ਮਾਰ ਮੇਰੇ ਮੋਬਾਈਲ 'ਤੇ। ਮੈਂ ਮੇਰੇ ਮੋਬਾਈਲ ਤੋਂ ਘੰਟੀ ਮਾਰੀ ਕਿਰਾਂ ਤਾਂ ਘੰਟੀ ਜਿਹੜੇ ਬੰਦੇ ਨੇ ਚੱਕਿਆ ਸੀ ਕੱਟਤੀ। ਮੈਂ ਦੁਬਾਰੇ ਫਿਰ ਘੰਟੀ ਲਾਈ ਤੇ ਲੇਡੀ ਬੋਲ ਪਈ ਅੱਗੋਂ। ਲੇਡੀ ਬੋਲ ਕੇ ਅੱਗੋਂ ਮੈਨੂੰ ਆਹ, ਮੈਂ ਕਿਹਾ ਜਿੱਥੇ ਸਮਾਨ ਲਿਆ ਮਾੜਾ ਮੋਟਾ ਕੁਛ ਪਾਉਣ ਫੜਾਉਣ ਨੂੰ, ਤੇ ਮੈਂ ਕਿਹਾ ਉਹ ਦੁਕਾਨ ਤੋਂ ਕੋਈ ਲੇਡੀ ਹੋਣੀ, ਉਹ ਬੋਲਦੀ ਹੋਣੀ। ਮੈਂ ਮੋਬਾਈਲ ਫੜਾਤਾ ਉਹਨੂੰ, ਮੈਂ ਕਿਹਾ ਲੈ ਜਾ ਤੂੰ ਮੋਬਾਈਲ ਆ, ਤੂੰ ਗੱਲ ਕਰ ਲਾ ਉਹਦੇ ਨਾਲ, ਕੀ ਆ ਦੇਣਾ। ਉਹਨੇ ਕੀ ਕਰਿਆ ਤੇ ਉਹ ਉਹ ਆਂਹਦੀ, ਬਾਈ ਜੀ ਅਸੀਂ ਖੜ੍ਹੇ ਹਾਂ ਗੋਲ ਡੱਗੀ ਕੋਲੇ, ਤੁਹਾਡਾ ਮੋਬਾਈਲ ਡਿੱਗਿਆ, ਸਾਨੂੰ ਕਵਰ ਪਾਸੇ ਪਿਆ ਸੀ, ਮੋਬਾਈਲ ਪਿਆ ਸੀ, ਅਸੀਂ ਚੱਕ ਲਿਆ। ਤੇ ਅਸੀਂ ਖੜੀਆਂ ਵੀ ਇੱਥੇ ਤਾਂ ਹੀ ਸੀ ਵੀ ਉਹ ਜ- ਮੋਬਾਈਲ ਤਾਂ ਫਰੋਲਣਗੇ ਫਰੋਲਣਗੇ ਆਪਦਾ ਜਦੋਂ ਮੋਬਾਈਲ ਡਿੱਗਿਆ, ਤੇ ਵੀ ਆਪਾਂ ਨੂੰ ਘੰਟੀ ਆਊਗੀ ਮੋਬਾਈਲ ਤੋਂ ਕਦੋਂ। ਉਹਨਾਂ ਨੇ ਸਾਨੂੰ ਅਸੀਂ ਪੁੱਛਿਆ ਤਾਂ ਅਸੀਂ ਕੀਤੀ, ਕਹਿੰਦੇ ਗੋਲ ਡੱਗੀ ਕੋਲ ਆਜੋ ਬਾਈ, ਅਸੀਂ ਉੱਥੇ ਖੜੀਆਂ। ਅਸੀਂ ਜੀਪ ਦਾ ਉੱਥੋਂ ਕੱਢੀ, ਜਾ ਕੇ ਅਸੀਂ ਗੋਲ ਡੱਗੀ ਕੋਲ ਫੋਨ ਕਰਿਆ ਤੇ ਉਹ ਟੈਂਕੀ ਵਾਲੀ ਸਾਈਡ ਖੜੀਆਂ ਵਿਚਾਰੀਆਂ ਦੋਨੇ, ਤੇ ਉਹਨਾਂ ਨੇ ਜੀ ਸਾਨੂੰ ਮੋਬਾਈਲ ਦੇਤਾ ਤੇ ਅਸੀਂ ਉਹਨਾਂ ਨੂੰ ਪੰਜ ਪੰਜ ਸੌ ਰੁਪਇਆ ਦੋਨਾਂ ਨੂੰ ਹਜ਼ਾਰ ਰੁਪਇਆ ਦੇਤਾ, ਕਿਉਂ ਮੋਬਾਈਲ ਹੀ ਚਾਲੀ ਹਜ਼ਾਰ ਦਾ ਸੀ। ਪਰ ਸਾਥੀਓ, ਅੱਜ ਵੀ ਜਿਹੜੀ ਇਮਾਨਦਾਰੀ ਹੈ ਨਾ, ਉਹ ਜਿੰਦਾ ਹੈ। ਸ਼ਾਇਦ ਜੇ ਹੋਰ ਕੋਈ ਬੰਦੇ ਕੋਲੇ ਕੋਈ ਕਿਸੇ ਨੂੰ ਡਿੱਗਿਆ ਮੋਬਾਈਲ ਮਿਲ ਜਾਂਦਾ, ਸਾਨੂੰ ਮੋਬਾਈਲ ਨਹੀਂ ਹੁੰਦਾ ਸੀ, ਕਿਉਂ ਮੋਬਾਈਲ ਹੀ ਮਹਿੰਗਾ, ਚਾਲੀ ਪੰਜਾਹ ਹਜ਼ਾਰ ਦਾ ਮੋਬਾਈਲ ਸੀਗਾ। ਤੇ ਧੰਨਵਾਦ ਆ ਉਹਨਾਂ ਲੜਕੀਆਂ ਦਾ, ਵਿਚਾਰੀਆਂ ਦਾ। ਅਸੀਂ ਤੁਰਤ ਉਦੋਂ ਵੀਡੀਓ ਬਣਾਉਣੀ ਗਏ ਸੀ ਭੁੱਲ, ਬਾਅਦ 'ਚ ਸਾਡੇ ਯਾਦ ਆਇਆ ਵੀ ਅਸੀਂ ਵੀਡੀਓ ਬਣਾ ਕੇ ਤਾਂ ਪਾਓ ਵੀ ਇਹੋ ਜਿਹੇ ਲੋਕ ਇਮਾਨਦਾਰ ਪਏ ਹੈ, ਜਿਹੜਿਆਂ ਨੇ ਚੀਜ਼ ਚੱਕ ਲਈ ਤੇ ਫੋਨ ਤੇ ਕੋਈ ਦੱਸਤਾ ਵੀ ਭਾਈ ਸਾਨੂੰ ਤੁਹਾਡਾ ਮੋਬਾਈਲ ਤੇ ਆ ਗਿਆ, ਸਾਡੇ ਕੋਲੇ ਆ, ਫਲਾਣੇ ਥਾਂ ਖੜ੍ਹੇ ਹਾਂ। ਤੇ ਇਹੋ ਜਿਹੇ ਬੰਦਿਆਂ ਦਾ, ਲੜਕੀਆਂ ਦਾ, ਵਿਚਾਰੀਆਂ ਦਾ ਧੰਨਵਾਦ। ਜੇ ਮੇਰੀ ਵੀਡੀਓ ਵੇਖਣ ਉਹ ਤਾਂ ਉਹ ਲੜਕੀਆਂ ਨੂੰ ਵਿਚਾਰੀਆਂ ਨੂੰ ਧੰਨਵਾਦ, ਜਿਉਂਦੀਆਂ ਰਹਿਣ, ਉਮਰ ਵੱਡੀ ਹੋਵੇ। ਸਾਨੂੰ ਜਿਹੜੀਆਂ ਨੇ ਮੋਬਾਈਲ ਸਾਡਾ ਮੋੜਤਾ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।